ਮਸ਼ਹੂਰ ਤੇ ਹਮੇਸ਼ਾ ਵਿਵਾਦਾਂ 'ਚ ਰਹਿਣ ਵਾਲੇ ਪਾਸਟਰ ਬਰਜਿੰਦਰ ਸਿੰਘ ਦੀਆਂ ਮੁਸ਼ਕਲਾਂ ਘਟਣ ਦੀ ਬਜਾਏ ਲਗਾਤਾਰ ਹੋਰ ਵਧਦੀਆਂ ਦਿਖਾਈ ਦੇ ਰਹੀਆਂ ਨੇ। ਦਰਅਸਲ ਪਿਛਲੇ ਮਹੀਨੇ ਕਪੂਰਥਲਾ ਦੀ ਰਹਿਣ ਵਾਲੀ 22 ਸਾਲਾਂ ਕੁੜੀ ਨੇ ਬਰਜਿੰਦਰ ਸਿੰਘ ਖਿਲਾਫ ਸ਼ਿਕਾਇਤ ਦਰਜ ਕਰਵਾਈ ਸੀ, ਜਿਨਸੀ ਸ਼ੋਸ਼ਣ ਦਾ ਇਲਜ਼ਾਮ ਲਗਾਇਆ ਗਿਆ ਸੀ। ਉਹ ਹਲੇ ਮਾਮਲਾ ਠੰਡਾ ਨਹੀਂ ਹੋਇਆ ਕਿ ਇੱਕ ਪਾਸਟਰ ਦੀ ਜਿਹੜੀ ਕਿ ਦਫ਼ਤਰ ਦੀ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਉਸ ਦੇ ਵੱਲੋਂ ਆਪਣੇ ਸਮਰਥਕਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ, ਇੱਥੋਂ ਤੱਕ ਕਿ ਇੱਕ ਮਹਿਲਾ ਦੇ ਥੱਪੜ ਵੀ ਜੜ ਦਿੱਤਾ ਜਾਂਦਾ, ਜਿਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੋਈ ਤਾਂ ਫਿਰ ਹੁਣ ਉਸ ਮਹਿਲਾ ਦੇ ਵੱਲੋਂ ਵੀ ਪਾਸਟਰ ਦੇ ਖਿਲਾਫ ਮਾਮਲਾ ਦਰਜ ਕਰਵਾ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਮਹਿਲਾ ਨੇ ਮੋਹਾਲੀ ਦੇ ਮੁੱਲਾਂਪੁਰ ਥਾਣੇ ਦੇ ਵਿੱਚ ਇੱਕ ਸ਼ਿਕਾਇਤ ਦਿੱਤੀ ਹੈ। ਮਹਿਲਾ ਦਾ ਕਹਿਣਾ ਹੈ ਕਿ ਪਾਸਟਰ ਬਰਜਿੰਦਰ ਦੇ ਵੱਲੋਂ ਉਸ ਨੂੰ ਜਾਨ ਤੋਂ ਮਾਰਨ ਦੀ ਧਮਕੀ ਵੀ ਦਿੱਤੀ ਜਾ ਰਹੀ ਹੈ ਤੇ ਉਸਦੇ ਪਰਿਵਾਰ ਦੇ ਖਿਲਾਫ ਸਾਜ਼ਿਸ਼ ਰਚੀ ਜਾ ਰਹੀ ਹੈ। ਮਹਿਲਾ ਨੇ ਕਿਹਾ ਕਿ ਪਾਸਟਰ ਵੱਲੋਂ ਮਹਿਲਾ ਤੇ ਚਰਚ ਦੇ ਕੀਮਤੀ ਕਾਗਜ਼ ਚੋਰੀ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਇਸ ਦੇ ਨਾਲ ਹੀ ਮਹਿਲਾ ਨੇ ਕਿਹਾ ਕਿ ਉਸਦੇ ਪਤੀ ਤੇ ਝੂਠਾ ਬਲਾਤਕਾਰ ਦਾ ਮਾਮਲਾ ਪਾਉਣ ਦੇ ਲਈ ਲੜਕੀਆਂ ਦੀ ਭਾਲ ਕੀਤੀ ਜਾ ਰਹੀ ਹੈ, ਜੋ ਉਸਦੇ ਪਤੀ ਦੇ ਝੂਠੇ ਇਲਜ਼ਾਮ ਲਗਾ ਸਕਣ। ਸਿੱਧੇ ਤੌਰ ਤੇ ਇਹ ਮਹਿਲਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਆਓ ਸੁਣਦੇ ਹਾਂ।
ਉਸ ਦਿਨ ਉਹ ਇੱਕ ਬੱਚਾ ਸੀ ਸਾਡਾ ਪ੍ਰੇਅਰ ਟਾਵਰ ਦਾ, ਉਸਦੀ ਫੈਮਿਲੀ ਨੂੰ ਲੈ ਕੇ ਗੱਲ ਸੀਗੀ ਤੇ ਜਿਸ ਤਰ੍ਹਾਂ ਉਹਦੀ ਜਿਹੜੀ ਸਿਸਟਰ ਹੈ ਉਹ ਮੀਡੀਆ ਵਿੱਚ ਵਰਕ ਕਰਦੀ ਹੈ ਤੇ ਇਹੋ ਜਿਹਾ ਕੁਝ ਸੀ ਜਿਹੜਾ ਉਸ ਬੱਚੇ ਨੂੰ ਵੀ ਪਤਾ ਲੱਗ ਰਿਹਾ ਸੀ ਗਲਤ ਹੋ ਰਿਹਾ, ਸਭ ਨੂੰ ਪਤਾ ਲੱਗ ਰਿਹਾ ਸੀਗਾ, ਕਿਉਂਕਿ ਜਦੋਂ ਉਹ ਵੇਦੀ ਤੇ ਹੁੰਦੇ ਸੀ ਤਾਂ ਸਾਰੇ ਬੱਚੇ ਅਬਜ਼ਰਵ ਕਰਦੇ, ਸਾਰੇ ਲੋਕ ਉੱਥੇ ਅਬਜ਼ਰਵ ਕਰਦੇ ਵੀ ਗਲਤ ਹੋ ਰਿਹਾ ਹੈ, ਜੋ ਚੀਜ਼ ਸਹੀ ਨਹੀਂ ਸੀਗਾ। ਤੇ ਉਸ ਚੀਜ਼ ਦੇ ਲਈ ਉਸ ਬੱਚੇ ਨੇ ਜਦ ਆਵਾਜ਼ ਚੱਕੀ ਤੇ ਉਸਨੇ ਆਪਣੀ ਭੈਣ ਨੂੰ ਘਰ ਬਿਠਾ ਲਿਆ ਸੀਗਾ, ਸਿਸਟਰ ਨੂੰ ਘਰ ਬਿਠਾ ਲਿਆ ਸੀਗਾ ਤੇ ਉਸ ਚੀਜ਼ ਨੂੰ ਲੈ ਕੇ ਸਾਰਾ ਇਸ਼ੂ ਹੋਇਆ ਸੀਗਾ। ਤੇ ਉਹਨਾਂ ਨੇ ਪਹਿਲਾਂ ਉਸ ਬੱਚੇ ਦੇ ਥੱਪੜ ਮਾਰਿਆ ਤੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਥੱਪੜ ਕਿਉਂ ਮਾਰੇ, ਮੂੰਹ ਨਾਲ ਗੱਲ ਕਰੋ। ਤੇ ਇਹ ਉਹਨਾਂ ਦੀ ਇੰਡੀਵਿਜੂਅਲੀ ਵਿਸ਼ ਹੈ ਕਿ ਉਹ ਆਪਣੀ ਭੈਣ ਨੂੰ ਭੇਜਣ ਨਾ ਭੇਜਣ, ਕਿ ਤੁਸੀਂ ਜ਼ਬਰਦਸਤੀ ਨਹੀਂ ਕਰ ਸਕਦੇ। ਤੇ ਉਹਨਾਂ ਨੇ ਇਸੀ ਚੀਜ਼ ਵਿੱਚ ਬਹਿਸ ਦੇ ਬਹਿਸ ਦੇ ਕਾਪੀ ਚੱਕ ਕੇ ਮੇਰੇ ਫੇਸ ਦੇ ਉੱਤੇ ਮਾਰੀ ਤੇ ਮੈਨੂੰ ਲੱਗਿਆ ਮੇਰੀ ਬੱਚੀ ਦੇ ਹਿੱਟ ਹੋਇਆ, ਕਿਉਂਕਿ ਉਸ ਤੋਂ ਪਹਿਲਾਂ ਉਹਨਾਂ ਨੇ ਉਸ ਮੁੰਡੇ ਦੇ ਫੋਨ ਮਾਰਿਆ, ਮਤਲਬ ਪੁਸ਼ ਕਰਕੇ ਉਹਦੇ ਮੂੰਹ ਤੇ ਮਾਰਿਆ। ਤੇ ਉਸ ਤੋਂ ਬਾਅਦ ਉਸ ਬੱਚੇ ਮੇਰੇ ਜਦ ਮੈਂ ਉੱਠੀ ਹਾਂ ਕਿ ਤੁਸੀਂ ਇਸ ਤਰ੍ਹਾਂ ਕਿਸ ਤਰ੍ਹਾਂ ਕਰ ਸਕਦੇ, ਤੁਸੀਂ ਮੇਰੇ ਪਰ ਹੱਥਾਪਾਈ ਕਰ ਰਹੇ ਹੋ, ਤੁਸੀਂ ਇੱਦਾਂ ਨਹੀਂ ਕਰ ਸਕਦੇ, ਤੁਸੀਂ ਮੂੰਹ ਨਾਲ ਗੱਲ ਕਰੋ। ਤੇ ਉਹਨਾਂ ਨੇ ਮੇਰਾ ਗਲਾ ਦਬਾਇਆ, ਮੇਰੇ ਮੂੰਹ ਤੇ ਥੱਪੜ ਮਾਰਿਆ ਤੇ ਮੇਰੇ ਮੂੰਹ ਤੇ ਮੁੱਕਾ ਮਾਰ ਕੇ ਮੈਨੂੰ ਪਿੱਛੇ ਨੂੰ ਧੱਕਾ।
ਗਲਾ ਕਿਸ ਨੇ ਦਬਾਇਆ ਸੀ ਤੁਹਾਡਾ?
ਪ੍ਰੋਫਿਟ ਜੀ ਨੇ, ਪ੍ਰੋਫਿਟ ਬਜਿੰਦਰ ਸਿੰਘ।
ਪ੍ਰੋਫਿਟ ਕਿਹੜੇ? ਬਰਿੰਦਰ ਬਰਿੰਦਰ ਸਿੰਘ ਨੇ ਗਲਾ ਦਬਾਇਆ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਮੀਟਿੰਗ ਹੋਈ ਕਿੱਥੇ ਸੀਗੀ?
ਇਹ ਮੀਟਿੰਗ ਚਰਚ ਵਿੱਚ ਹੋਈ ਸੀ। ਵੀਰਵਾਰ ਦੀ ਮੀਟਿੰਗ ਤੋਂ ਬਾਅਦ 12 ਵਜੇ ਤੱਕ ਸਾਨੂੰ ਰੋਕਿਆ ਗਿਆ ਸੀ ਇਸੀ ਗੱਲ ਨੂੰ ਲੈ ਕੇ, ਤੇ ਚਰਚ ਵਿੱਚ, ਪ੍ਰੋਫਿਟ ਬਜਿੰਦਰ ਸਿੰਘ ਮਿਨਿਸਟਰੀ ਇੱਥੇ ਬੜੋਦੀ ਟੋਲ ਪਲਾਜ਼ਾ ਦੇ ਕੋਲ।
ਕਿਹੜੀ ਜਗ੍ਹਾ? ਅੱਛਾ।
ਹਾਂਜੀ, ਇਹ ਮੇਰੇ ਨਾਲ ਪਹਿਲਾਂ ਵੀ ਇੱਕ ਦੋ ਵਾਰ ਕੀਤਾ ਗਿਆ ਸੀ, ਕਿਉਂਕਿ ਇਸੀ ਕੁੜੀ ਨੂੰ ਲੈ ਕੇ ਮੈਂ ਆਵਾਜ਼ ਚੱਕ ਰਹੀ ਸੀਗੀ ਕਿ ਨਹੀਂ ਕਰਨਾ ਚਾਹੀਦਾ ਚੀਜ਼ਾਂ, ਤੇ ਉਹ ਚੀਜ਼ਾਂ ਜੋ ਸਾਨੂੰ ਦਿਖ ਰਹੀਆਂ ਸੀ, ਕਿਉਂਕਿ ਅਸੀਂ ਅਗਰ ਇੱਕ ਐਜ਼ ਅ ਪਾਸਟਰ ਉੱਥੇ ਵਰਕ ਕਰ ਰਹੇ ਹਾਂ, ਸਾਡਾ ਉਹ ਬੱਚੇ ਸਾਡੇ ਉਹ ਉਹਨਾਂ ਦੇ ਪੇਰੈਂਟਸ ਸਾਡੇ ਟਰਸਟ ਤੇ ਛੱਡ ਕੇ ਜਾ ਰਹੇ ਆ, ਤਾਂ ਉਸ ਚੀਜ਼ ਨੂੰ ਅਗਰ ਜਿਸ ਤਰ੍ਹਾਂ ਹੁਣ ਵੀਡੀਓ ਵਾਇਰਲ ਹੋ ਰਹੀਆਂ ਸੀਗੀਆਂ ਤਾਂ ਉਸ ਚੀਜ਼ ਦੇ ਲਈ ਸਾਨੂੰ ਖੁਦ ਨੂੰ ਲੱਗਦਾ ਸੀ ਕਿ ਅਸੀਂ, ਕਿਉਂਕਿ ਮੇਰੀ ਖੁਦ ਦੀ ਹੁਣ ਛੋਟੀ ਬੇਟੀ ਹੈ, ਕਿ ਕੱਲ੍ਹ ਨੂੰ ਉਹ ਚੀਜ਼ਾਂ ਨੂੰ ਲੈ ਕੇ ਮੇਰੀ ਖੁਦ ਦੀ ਬੇਟੀ ਵੀ ਵੱਡੀ ਬੱਚੀ ਵੱਡੀ ਹੋਏਗੀ ਤੇ ਕੱਲ੍ਹ ਨੂੰ ਉਹ ਚੀਜ਼ਾਂ ਨੂੰ ਲੈ ਕੇ ਮੇਰੇ ਖੁਦ ਵੀ ਇਸ ਚੀਜ਼ ਦੇ ਪ੍ਰੈਸ਼ਰ ਵਿੱਚ ਆ ਸਕਦੀ ਹੈ ਕਿਸੇ ਟਾਈਮ, ਤੇ ਇਸ ਲਈ ਮੈਨੂੰ ਆਵਾਜ਼ ਚੱਕਣੀ ਜ਼ਰੂਰੀ ਸਮਝੀ ਸੀ ਮੈਂ। ਤੇ ਉਸ ਚੀਜ਼ ਦੇ ਲਈ 2-3 ਵਾਰ ਮੇਰੇ ਪਰ ਪਹਿਲਾਂ ਵੀ ਇਹਨਾਂ ਨੇ ਮੇਰੇ ਨਾਲ ਇੱਦਾਂ ਬਦਤਮੀਜ਼ੀ ਕੀਤੀ ਸੀ, ਕਾਪੀ ਵਗਾ ਕੇ ਮਾਰੀ ਸੀਗੀ, ਇੱਕ ਵਾਰ ਮੈਨੂੰ ਧੱਕਾ ਵੀ ਮਾਰਿਆ, ਮੇਰੇ ਨਾਲ ਬਦਤਮੀਜ਼ੀ ਵੀ ਕੀਤੀ ਸੀਗੀ, ਰੂਡ ਵੀ ਬੋਲੇ ਸੀ।
ਕੀ ਐਲੀਗੇਸ਼ਨ ਵੀ ਲਗਾਏ ਜਾਂਦੇ ਸੀ ਜਿਸ ਤਰ੍ਹਾਂ ਆਵਾਜ਼ ਚੱਕ ਰਹੇ ਸੀ
ਹਾਂਜੀ, ਜਿਹੜਾ ਵੀ ਜਿਸ ਬੰਦੇ ਨੇ ਵੀ ਆਵਾਜ਼ ਚੱਕ ਲਈ ਹੈ, ਜੇ ਤਾਂ ਉਹ ਮੁੰਡਾ ਹੈ ਤੇ ਉਹਦੇ ਖਿਲਾਫ ਰੇਪ ਕੇਸ ਲੱਗਣਾ ਹੀ ਲੱਗਣਾ ਹੈ। ਜੇ ਕੋਈ ਲੇਡੀਜ਼ ਹੈ ਤੇ ਉਹਦੇ ਤੇ ਚੋਰੀ ਦਾ ਇਲਜ਼ਾਮ ਲੱਗਣਾ ਹੀ ਲੱਗਣਾ ਹੈ ਕਿ ਇਹ ਸਾਡੇ ਕਾਊਂਟਰ ਤੇ ਬੈਠਦੀ ਸੀਗੀ, ਇਹ ਸਾਡਾ ਇਹ ਕੰਮ ਸਾਂਭਦੀ ਸੀ, ਕਿ ਇਹ ਚੋਰੀ ਕਰਕੇ ਲੈ ਗਈ ਹੈ। ਤੇ ਇਹ ਚੀਜ਼ ਐਲੀਗੇਸ਼ਨ ਅਸੀਂ ਪ੍ਰਪੇਅਰ ਸੀਗੇ ਕਿ ਇਹ ਸਾਡੇ ਪਰ ਲੱਗਣਗੇ, ਇਸੇ ਲਈ ਜਦ ਅਸੀਂ ਰਿਜ਼ਾਈਨ ਦਿੱਤਾ, ਅਸੀਂ ਉਹਦੇ 'ਚ ਮੈਂਸ਼ਨ ਕੀਤਾ ਹੈ ਸਾਰਾ ਕੁਝ ਵੀ ਸਾਡੇ ਨਾਲ ਬਦਤਮੀਜ਼ੀ ਕੀਤੀ ਹੈ, ਸਾਡੇ ਪਰ ਥੱਪੜ ਮਾਰਿਆ ਗਿਆ, ਇਸ ਲਈ ਅਸੀਂ ਇਹ ਜਿਹੜੀ ਜੋਬ ਅਸੀਂ ਰਿਜ਼ਾਈਨ ਦੇ ਰਹੇ ਹਾਂ ਆਪਣੀ ਵਿਸ਼ ਨਾਲ ਕਿ ਸਾਡੇ ਪਰ ਕੋਈ ਵੀ ਇਹੀ ਜਿਹੀ ਸਾਡੀ ਝੂਠੀ ਪਰਚੇ ਨਾ ਕੀਤੇ ਜਾਣ, ਕਿਉਂਕਿ ਅਸੀਂ ਸਾਰਾ ਡਾਟਾ ਤੁਹਾਡੇ ਹੈਂਡਓਵਰ ਕਰ ਦਿੱਤਾ ਹੈ, ਕਿਉਂਕਿ ਉਸਦੀ ਸਾਡੇ ਕੋਲ ਵੀਡੀਓਜ਼ ਵੀ ਹੈ, ਉਹ ਫੋਨ ਤਾਂ ਉਹਨਾਂ ਨੇ ਲੈ ਲਿੱਤੇ ਸੀਗੇ ਸਾਡੇ ਤੋਂ, ਤੇ ਜਿਹੜਾ ਸਾਡਾ ਡਾਟਾ ਸੀ ਉਹ ਵੀ ਅਸੀਂ ਉਹਨਾਂ ਨੂੰ ਹੈਂਡਓਵਰ ਕਰਕੇ ਆਏ ਸੀ ਸਾਰਾ। ਇਹੋ ਜਿਹਾ ਕੁਝ ਨਹੀਂ, ਉਹ ਬੱਚੇ ਉੱਥੇ ਹੀ ਸਾਂਭ ਰਹੇ, ਸਾਰਾ ਕੁਝ ਉੱਥੇ ਹੀ ਹੈ।
ਕਿ ਪਾਸਟਰ
ਉੱਥੇ ਧਰਮ ਦੇ ਨਾਮ ਤੇ ਦੇਖੋ ਜੋ ਲੋਕਾਂ ਨੂੰ ਪਾਗਲ ਬਣਾਇਆ ਜਾ ਰਿਹਾ, ਉਹ ਸਭ ਤੋਂ ਬੜੀ ਚੀਜ਼ ਹੈ। ਇਮੋਸ਼ਨਲ ਲੋਕਾਂ ਨੂੰ ਹਿੱਟ ਕੀਤਾ ਜਾ ਰਿਹਾ, ਇਹ ਸਭ ਤੋਂ ਬੜੀ ਚੀਜ਼ ਹੈ ਜੋ ਬਿਲਕੁਲ ਹੀ ਗਲਤ ਹੈ।
ਕਰਦੇ ਸੀਗੇ ਹੱਥ ਵਗੈਰਾ ਕੋਈ ਮਿਸਬਿਹੇਵ ਕਰਨਾ?
ਹਾਂਜੀ ਇਹੋ ਜਿਹਾ ਅਸੀਂ 3-4 ਵਾਰ ਤਾਂ ਅਸੀਂ ਦੇਖ ਚੁੱਕੇ ਹਾਂ। ਉਸ ਤੋਂ ਬਾਅਦ ਅਸੀਂ ਸਭ ਤੋਂ ਜ਼ਿਆਦਾ ਉੱਥੇ ਲੋਕ ਇਸ ਲਈ ਆਵਾਜ਼ ਨਹੀਂ ਚੱਕਦੇ ਕਿਉਂਕਿ ਸਭ ਨੂੰ ਪਤਾ ਹੈ ਕਿ ਅਗਰ ਕਿਸੇ ਨੇ ਆਵਾਜ਼ ਚੱਕੀ ਹੈ, ਉਹਨੂੰ ਕੱਢ ਕੇ ਸਭ ਤੋਂ ਜਿਹੜਾ ਸੈਕਿੰਡ ਪੁਆਇੰਟ ਹੁੰਦਾ ਹੈ ਉਹਨਾਂ ਦਾ ਚੋਰੀ ਦਾ ਇਲਜ਼ਾਮ, ਉਹਨਾਂ ਨੂੰ ਉਹਨਾਂ ਕੇਸਾਂ 'ਚ ਇੰਨਾ ਉਲਝਾ ਦਿੰਦੇ ਕਿ ਉਹ ਸਾਡੇ ਤੱਕ ਪਹੁੰਚ ਹੀ ਨਾ ਪਾਉਣ ਲੋਕ।
ਮਗਰ ਉਹਨਾਂ ਦੀ ਲੀਗਲ ਟੀਮ ਹੈਗੀ ਹੈ ਇਸ
ਹਾਂਜੀ, ਉਹ ਲੋਕ ਇਹਨਾਂ ਨੇ ਰੱਖੇ ਹੋਏ ਆ, 3-4 ਬੰਦੇ ਇਹੋ ਜਿਹੇ ਜਿਹੜੇ ਜਾ ਕੇ ਕੰਪਲੇਂਟਾਂ ਕਰਕੇ ਆਉਂਦੇ ਆ।
ਇਹ ਖੁਦ ਹੀ ਆਪਣੇ ਮਰਜ਼ੀ ਨਾਲ।
ਮੈਂ ਦੇਖੋ ਜਿਸ ਤਰ੍ਹਾਂ ਤੁਹਾਨੂੰ ਕਹਿ ਰਹੀ ਹਾਂ ਕਿ ਲੋਕਾਂ ਨੂੰ, ਲੋਕ ਇੰਨੇ ਜ਼ਿਆਦਾ ਇਮੋਸ਼ਨਲ ਹੁੰਦੇ ਆ ਪਰਮੇਸ਼ਰ ਨੂੰ ਲੈ ਕੇ, ਤੇ ਜਦ ਅਸੀਂ ਪ੍ਰਭੂ 'ਚ ਆਏ ਹਾਂ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ। ਜਿਹੜਾ ਦੇਖੋ ਜਿਹੜਾ ਇਸ ਟਾਈਮ ਤੱਕ ਉੱਥੇ ਪਹੁੰਚਦਾ ਉਹ ਸਾਰੇ ਪਰੇਸ਼ਾਨ ਹੁੰਦੇ ਨੇ, ਹੈਰਾਨ ਹੁੰਦੇ ਨੇ, ਉਹ ਉਸ ਬਿਮਾਰੀਆਂ ਨੂੰ ਲੈ ਕੇ ਉੱਥੇ ਆਉਂਦੇ ਆ, ਤੇ ਜਦ ਉਹਨਾਂ ਨਾਲ ਬਹੁਤ ਕੁਝ ਕੀਤਾ ਜਾਂਦਾ ਫਿਰ ਉਹ ਲੋਕ, ਸਭ ਤੋਂ ਬੜੀ ਚੀਜ਼ ਹੈ ਜਿਹੜਾ ਧਰਮ ਦੇ ਨਾਮ ਤੇ ਇਮੋਸ਼ਨਲ ਹਿੱਟ ਕੀਤਾ ਜਾ ਰਿਹਾ, ਉਹ ਸਭ ਤੋਂ ਜ਼ਿਆਦਾ ਗਲਤ ਚੀਜ਼ ਹੋ ਰਹੀ ਹੈ ਉੱਥੇ।
ਜਿਹੜਾ ਜਨਾਨੀਆਂ ਦੇ ਹੱਥ ਚੱਕਦਾ ਉਹ ਪਾਸਟਰ ਥੋੜ੍ਹੀ ਹੋ ਸਕਦਾ। ਜਿਹੜਾ ਜਨਾਨੀਆਂ ਦੇ ਹੱਥ ਚੱਕਦਾ ਉਹ ਪਾਸਟਰ ਨਹੀਂ ਹੈ। ਮਰਦ ਦੇ ਹੱਥ ਚੱਕੋ, ਜੇ ਦਮ ਹੈ ਤਾਂ ਮਰਦ ਦੇ ਚੱਕੋ ਹੱਥ, ਤੇ ਜਨਾਨੀਆਂ ਤੇ ਕਿਉਂ ਚੱਕਦੇ ਹੋ? ਤੇ ਹੋਰ ਬਹੁਤ ਸਾਰੀਆਂ ਜਨਾਨੀਆਂ ਨੇ ਜਿਨ੍ਹਾਂ ਤੇ ਹੱਥ ਚੁੱਕਿਆ ਉਹਨੇ, ਜਿਨ੍ਹਾਂ ਨੂੰ ਛੇੜਛਾੜ ਕਰਦਾ, ਟੱਚ ਕਰ ਰਿਹਾ ਉਹ ਬਹੁਤ ਸਾਰਾ ਹੈ। ਮੈਂ ਹੋਰ ਬਹੁਤ ਕੁਝ ਸਾਹਮਣੇ ਲੈ ਕੇ ਆਉਂਗਾ 2, 3, 4 ਦਿਨਾਂ 'ਚ, ਜਿਹੜੀਆਂ ਬਾਕੀ ਉਹਨਾਂ ਨਾਲ ਹੋਰ ਸਿਰਫ ਮੀਡੀਆ ਸਾਹਮਣੇ ਡਰ ਰਹੀਆਂ ਨੇ ਕਿ ਮੈਂ ਸਾਹਮਣੇ ਨਾ ਜਾਵਾਂ, ਤੇ ਮੀਡੀਆ ਤੋਂ ਬਹੁਤ ਡਰ ਰਹੇ ਨੇ। ਉਹਨਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਉਹਨੂੰ ਮਾਰਨੇ ਦੀ ਧਮਕੀਆਂ ਦਿੰਦੇ ਨੇ। ਇਹਦਾ ਇਹ ਕੰਮ ਹੈ। ਇਹਨਾਂ ਨੇ ਇੱਕ ਟੀਮ ਅਲੱਗ ਰੱਖੀ ਹੈ, ਜਾਂ ਕੰਪਲੇਂਟਾਂ ਕਰਾਉਣੀਆਂ, ਚੋਰੀ ਦੀ ਕੰਪਲੇਂਟ ਕਰਾ ਦਿਓ, ਕੋਈ ਛੇੜਛਾੜ ਦੀ ਕਰਾ ਦਿਓ, ਇਹਦਾ ਇਹ ਕੰਮ ਹੈ। ਦੇਖੋ, ਲੋਕ ਬਾਈਬਲ ਨੂੰ ਦੇਖ ਕੇ ਜਾ ਰਹੇ ਨੇ, ਪਾਸਟਰ ਨੂੰ ਦੇਖ ਕੇ, ਬਲਜਿੰਦਰ ਨੂੰ ਨਹੀਂ ਦੇਖ ਕੇ, ਬਾਈਬਲ ਨੂੰ ਪੜ੍ਹ ਕੇ ਜਾ ਰਹੇ ਨੇ ਕਿ ਸਾਡਾ ਸਹੀ ਧਰਮ ਹੈ। ਉਹਨੂੰ ਇਹ ਜ਼ਬਰਦਸਤੀ ਨਹੀਂ ਕਰਦੇ, ਬੰਦਾ ਆਪ ਸੋਚ ਸਮਝ ਕੇ ਇਹਨਾਂ ਧਰਮ 'ਚ ਜਾਂਦਾ, ਕੋਈ ਦਿੱਕਤ ਨਹੀਂ। ਪਰ ਜਿਹੜਾ ਪਾਸਟਰ ਹੈ ਬਲਜਿੰਦਰ, ਉਹ ਗਲਤ ਕਰਦਾ ਸਾਰਿਆਂ ਨਾਲ, ਕਮਰੇ 'ਚ ਬਿਠਾ ਕੇ ਕੁੱਟਦਾ, ਮਾਰਦਾ, ਤੇ ਸਾਹਮਣੇ ਜਦੋਂ ਇਹਦਾ ਸ਼ੋਅ ਹੁੰਦਾ ਉੱਥੇ ਬੜਾ ਪਿਆਰ ਕਰਦਾ ਕਿ ਮੇਰੇ ਵਰਗਾ ਬੰਦਾ ਹੀ ਹੈ ਨਹੀਂ ਕੋਈ, ਉੱਥੇ ਤਾਂ ਬਹੁਤ ਪਿਆਰ ਕਰਦਾ ਏ। ਉਹ ਤੋਂ ਬਾਅਦ ਇਹਦੇ ਲੋਕਾਂ ਨੂੰ ਡਰਾ ਧਮਕਾ ਕੇ ਰੱਖਿਆ ਇਹਨਾਂ ਨੇ। ਦੇਖੋ, ਮੋਹਾਲੀ ਐਸਐਸਪੀ ਸਾਹਿਬ ਦੇ ਕੰਪਲੇਂਟ ਦਿੱਤੀ ਸੀ ਕਿ ਮਹਿਲਾ ਨੂੰ ਇਹਨਾਂ ਨਾਲ ਜਿਹੜਾ ਵੀ ਕੁੱਟਿਆ ਮਾਰਿਆ, ਥੱਪੜ ਮਾਰਿਆ ਸੀ। ਤੁਸੀਂ ਦੇਖਿਆ ਹੋਣਾ ਵੀਡੀਓ ਜਿਹੜੀ ਵਾਇਰਲ, ਜਿਹੜਾ ਕਹਿੰਦਾ ਕਿ ਐਡਿਟ ਵੀਡੀਓ, ਐਡਿਟ ਵੀਡੀਓ ਨਹੀਂ ਹੈ ਉਹ। ਹੁਣ ਮਾਰਕ ਹੋ ਕੇ ਡਿਪਟੀ ਸਾਹਿਬ ਕੋਲ ਆਈ ਹੈ ਕੰਪਲੇਂਟ। ਬਾਕੀ ਜੋ ਬਣਦੀ ਕਾਰਵਾਈ ਸਾਡੇ ਡਿਪਟੀ ਸਾਹਿਬ ਮਾਣਯੋਗ ਐਸਐਸਪੀ ਮੋਹਾਲੀ ਤੋਂ ਸਾਡੀ ਹੈਲਪ ਕਰਨਗੇ, ਉਹ ਜੋ ਬਣਦੀ ਕਾਰਵਾਈ ਉਹ ਕਰਨਗੇ ਮਤਲਬ।
ਜ਼ਿਕਰੇ ਖਾਸ ਹੈ ਕਿ ਸਾਲ 2018 ਦੇ ਵਿੱਚ ਜ਼ੀਰਕਪੁਰ ਦੀ ਇੱਕ ਔਰਤ ਨੇ ਪਾਸਟਰ ਬਰਜਿੰਦਰ ਤੇ ਜਿਨਸੀ ਸ਼ੋਸ਼ਣ ਤੇ ਬਲਾਤਕਾਰ ਦਾ ਇਲਜ਼ਾਮ ਲਗਾਇਆ ਸੀ। ਉਪਰੰਤ ਪਾਸਟਰ ਨੂੰ 2018 ਦੇ ਵਿੱਚ ਦਿੱਲੀ ਹਵਾਈ ਅੱਡੇ ਤੋਂ ਗ੍ਰਿਫਤਾਰ ਵੀ ਕੀਤਾ ਗਿਆ ਸੀ ਅਤੇ ਇਸ ਸਮੇਂ ਉਹ ਜ਼ਮਾਨਤ ਤੇ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।